GMADA ਅਤੇ Nagar Nigam Mohali ਵੱਲੋਂ ਅੱਜ ਮੋਹਾਲੀ Phase ਚਾਰ ਵਿੱਚ ਇਨਕਰੋਚਮੈਂਟ ਡਰਾਈਵ ਚਲਾਈ ਗਈ, ਜਿਸ ਵਿੱਚ GMADA ਦੇ ਅਧਿਕਾਰੀਆਂ ਦਾ ਕਹਿਣਾ ਸੀ ਕਿ ਇਹ ਡਰਾਈਵ ਪੰਜਾਬ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਅਨੁਸਾਰ ਚਲਾਈ ਜਾ ਰਹੀ ਹੈ। ਲੇਕਿਨ ਲੋਕਾਂ ਵੱਲੋਂ ਜਦੋਂ ਉਹਨਾਂ ਹੁਕਮਾਂ ਦੀ ਕਾਪੀ ਮੰਗੀ ਗਈ ਤਾਂ ਸੰਬੰਧਿਤ ਅਧਿਕਾਰੀਆਂ ਵੱਲੋਂ ਕੋਈ ਵੀ ਆਰਡਰਾਂ ਦੀ ਕਾਪੀ ਜਨਤਕ ਤੌਰ ਤੇ ਕਿਸੇ ਨੂੰ ਵੀ ਨਹੀਂ ਦਿਖਾਈ ਗਈ। ਲੇਕਿਨ ਇਸ ਇਨਕਰੋਚਮੈਂਟ ਡਰਾਈਵ ਤੇ ਉਸ ਵਕਤ ਵੱਡੇ ਸਵਾਲੀਆ ਨਿਸ਼ਾਨ ਖੜੇ ਹੋਏ, ਜਦੋਂ GMADA ਦੀ ਟੀਮ ਵੱਲੋਂ ਕੁਝ ਮਕਾਨਾਂ ਨੂੰ ਛੱਡ ਬਾਕੀਆਂ ਦੇ ਘਰਾਂ ਦੇ ਬਾਹਰ ਵੱਡੇ ਪੱਧਰ ਤੇ ਤੋੜ ਭੰਨ ਕੀਤੀ ਗਈ। ਇਸ ਡਰਾਈਵ ਦੌਰਾਨ ਉਹਨਾਂ ਨਾਲ ਭਾਰੀ ਪੁਲਿਸ ਫੋਰਸ ਵੀ ਤੈਨਾਤ ਸੀ।
ਮਸ਼ੀਨਾਂ ਲਿਆ ਕੇ ਲੋਕਾਂ ਨੂੰ ਢਾਉਂਗੇ?
ਮਸ਼ੀਨਰੀ ਲਿਆਓ, EMPLOYEE ਹੈਗੇ ਆ
ਸਰ, ਤੁਸੀਂ ਸਾਨੂੰ ਪਾਲਿਸੀ ਨਹੀਂ ਦੇ
ਇਹ ਨਹੀਂ ਗੱਲ।
ਸਾਡੇ ਇੱਥੇ।
ਰਹੇ।
ਨਹੀਂ ਸਰ, ਤੁਸੀਂ ਪਾਲਿਸੀ ਦਿਖਾਓ ਸਾਨੂੰ ਕਿੱਥੇ ਆ।
ਅਸੀਂ ਪਾਲਿਸੀ ਤੁਹਾਨੂੰ ਦਿਖਾ ਰਹੇ ਹਾਂ।
ਮੈਂ ਅਸੀਂ ਸਵੇਰ ਦੇ ਇਹੀ ਕਹਿ ਰਹੇ ਵੀ ਕੋਈ ਪਬਲਿਕ ਨੂੰ ਨੋਟਿਸ ਦਵੋ, ਪੰਦਰਾਂ ਦਿਨ ਚ ਅਸੀਂ ਆਪ ਬਾਹਰ ਅੰਦਰ ਕਰਾਵਾਂਗੇ ਜੇ ਨਹੀਂ ਕਰਨਗੇ।
ਦੱਸੋ ਇਹਦੇ 'ਚ ਕਿਆ ਲਿਖਿਆ ਵਾ, ਕਿੱਥੇ ਲਿਖਿਆ ਵਾ, ਕਿੰਨੀ? ਕੱਢੋ V one B two V three road ਕਿੱਥੇ ਉਹ V
ਬਿਲਕੁਲ ਬੇਟਾ ਹੈ, ਆਪ
ਕੋਈ ਨੋਟਿਸ ਤਾਂ ਆਵੇ।
one V two three road ਦੀ
ਹੀ ਕਰ ਦੇਣੇ ਸੀ।
ਅਸੀਂ ਆਪ ਹੀ ਕਰਦੇ ਤੇ ਤੁਸੀਂ ਤੋੜ ਕੇ ਹੋਰ ਗੰਦ
ਡੈਫੀਨੇਸ਼ਨ ਕੱਢੋ, ਕਿੰਨਾ ਕਿੰਨਾ ਏਰੀਆ।
ਹਾਂ, ਗੰਦ ਬਾਹਰ ਰੌਲਾ ਪੈ ਰਿਹਾ
ਪਾਈ ਜਾ ਰਹੇ ਆ।
ਆਹ ਰੋਡ ਕਿਹੜੀ ਹੈ?
ਹਾਂ, ਰੋਲਾ ਪੈ ਰਿਹਾ।
ਆਹ ਰੋਡ ਕਿਹੜੀ ਹੈ?
ਅਸੀਂ ਵੀ ਇਹੀ ਕਹਿ ਰਹੇ ਹਾਂ।
ਜਿਹੜੀ ਇਹ ਚਾਰ ਫੁੱਟ ਉਹ ਵੀ ਖਰਾਬ
ਆਹ ਰੋਡ, ਇੱਕ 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 ਮਿੰਟ ਅੰਕਲ, ਆਹ ਰੋਡ ਕਿਹੜੀ ਹੈ ਦੱਸੋ।
ਇਹ B six ਹੈ, B B five, ਇਹ B five ਹੈ, ਸੌਰੀ ਆ ਗਿਆ ਸਰ, ਇੱਕ second.
V six ਆ, V six ਦਿਖਾਓ ਪਹਿਲਾਂ ਇਹਦੇ 'ਚ ਕਿਹੜੀ।
Individual and institutional plot owner occupier shall be permitted to undertake landscaping of road berm in front and its side of premises or ਹਾਂਜੀ, ਇਹ ਵੀ
ਹਾਂ, of road berms in front or side of their premises on internal roads of urban estate. ਇਹ ਇੰਟਰਨਲ ਹੈ, ਇਹ ਵੀ ਇੰਟਰਨਲ ਹੈ, ਮਾਲਕਾਂ ਨੇ ਸਾਂਭਣੀ ਹੈ।
ਹਾਂਜੀ
ਤੁਸੀਂ ਦੱਸੋ ਤੁਹਾਡੇ ਕੋਲ ਕਿਹੜਾ ਅਖਤਿਆਰ ਹੈ?
ਸਰ, ਅੱਗੇ ਸਰ, ਅੱਗੇ ਪਲੀਜ਼ ਅੱਗੇ ਪੜੋ, ਕਿੱਦਾਂ ਸਾਹਮਣੇ ਹੈ ਉਹ ਵੀ।
ਹਾਂਜੀ। The entire available depth of road berm subject to leaving of minimum of five feet adjoining all internal metal road. ਹੁਣ ਆ ਮੈਟਲ ਰੋਡ ਤੋਂ ਪੰਜ ਫੁੱਟ ਨਾਪ ਲਓ,
ਹਾਂਜੀ
ਪੰਜ ਪੰਜ ਨਾਲ ਉਹ ਵੀ ਜ਼ਿਆਦੀ ਹੈ।
ਉਹਦਾ ਪਿੱਛੇ ਕਰੋ। ਜਿਹੜੀ ਜੇ ਕਿਸੇ ਦੀ ਪੰਜ ਫੁੱਟ ਚ ਆ ਰਹੀ, ਉਹਦੀ ਕਾਰਵਾਈ ਕਰ ਸਕਦੇ।
ਉਹਨਾਂ ਜ਼ਿਆਦਾ ਹੀ ਛੱਡੀ, ਦਸ ਫੁੱਟ ਛੱਡੀ
ਸਰ, ਅੱਗੇ ਸਰ, ਅੱਗੇ ਵੀ ਹੈ, ਅੱਗੇ ਉਹ ਪਹਿਲੇ ਪੰਜ ਫੁੱਟ ਕਲੀਅਰ ਹੋ ਗਿਆ
ਹਾਂਜੀ,
ਮਾਨਸਾ ਭਰਤੀ ਜ਼ਿਆਦਾ, ਦਸ ਫੁੱਟ ਛੱਡੀ ਸਾਨੂੰ।
ਜੀ, ਪੰਜ ਫੁੱਟ ਕਲੀਅਰ ਕਰ ਸਕਦੇ ਹਾਂ।
ਨਹੀਂ, ਪਰ ਤੁਸੀਂ ਕੋਈ ਨਹੀਂ ਮਿੰਤੀ ਕਰ ਰਹੇ, ਪੰਜ ਫੁੱਟ ਦੀ ਕੁਛ ਨਹੀਂ ਕਰ ਰਹੇ, ਤੁਸੀਂ
ਹਾਂ, ਪੰਜ ਫੁੱਟ ਹੈ।
ਮੈਮ ਮੈਮ
ਸਿੱਧਾ ਆਪਣਾ ਪੰਜਾ ਚਲਾ ਰਹੇ, ਕੋਈ ਨਹੀਂ
ਇੱਕ ਮਿੰਟ ਮੈਡਮ, ਇੱਕ ਮਿੰਟ ਖੜ
ਹਾਂਜੀ ਮੈਮ,
ਮਿੰਤੀ ਕਰ ਰਹੇ।
ਜਾਓ, ਇੱਕ ਮਿੰਟ ਖੜ ਜਾਓ।
ਹਲੇ ਸਾ-
ਪਿੱਛੇ ਤੁਸੀਂ ਤੋੜ ਕੇ ਆਏ ਆ, ਉਹ ਬਾਹਰ ਹੈ, ਇੱਕ ਤੁਸੀਂ ਛੱਡੇ ਆਏ, pick and choose
ਆ V four ਵਾਸਤੇ ਆ ਤੁਹਾਡਾ, V five ਚ ਦੱਸੋ।
ਸਰ, ਸਾਰੇ
ਹੋ ਰਿਹਾ ਹੈ ਤਾਂ।
ਹਾਂ,
ਪਾਸੇ ਹੀ ਹੈ ਸਰ।
ਨਾ ਨਾ ਨਾ,
ਆਪੇ ਕਰੀ ਜਾਂਦੇ ਆ।
ਹਾਂ।
Except shopping street V four.
Labour ਨੂੰ ਪਤਾ ਨਹੀਂ ਕਰਨਾ ਕੀ ਹੈ,
ਹਾਂਜੀ,
Shopping street ਦੀ ਗੱਲ ਹੈ,
ਲੇਬਰ ਲਾਤੀ।
V four sir. Sir sir except V four where eight feet is required.
shopping ਉਰੇ ਦੱਸੋ ਕਿਹੜਾ ਸ਼ਾਪਿੰਗ ਮਾਲ ਹੈ?
Shopping street ਦਾ।
Where ਮਿਨ ਐਸਡੀਓ ਸਾਹਿਬ ਵੀ ਖੜੇ ਆ ਆਪਣਾ GMADA ਵਾਲੇ, ਐਮਸੀ ਵਾਲੇ ਵੀ। ਇਹ ਕਹਿੰਦੇ, ਮੈਂ ਕਿਹਾ ਜੀ ਉੱਥੇ ਜਿਹੜੀ ਕੋਰਟ 'ਚ ਤੁਸੀਂ ਗੱਲ ਹੋਈ ਹੈ, ਮੈਨੂੰ ਦੱਸੀ ਹੈ ਵੀ ਐਮਸੀ ਦੇ ਲਾਇਰ ਨੇ ਕਿਹਾ ਵੀ ਪੰਜ ਫੁੱਟ ਦਾ ਸਾਨੂੰ ਇਹਨਾਂ ਨੇ ਹੈਂਡਓਵਰ ਕਰਿਆ ਵਾ ਵੀ ਅਸੀਂ ਐਫੀਡੇਵਿਟ ਫਾਈਲ ਕਰਦੇ, ਬਾਕੀ GMADA ਦੀ ਜਗ੍ਹਾ। ਇਹ ਕਹਿੰਦੇ ਜੀ ਇਹੀ ਤਾਂ ਕੋਈ ਗੱਲੇ ਨਹੀਂ ਹੋਈ ਹੈ। ਦੱਸਿਓ ਇਹਨਾਂ ਨੂੰ, ਸਪੀਕਰ ਤੇ ਆ ਤੁਸੀਂ। ਆ ਮੀਡੀਆ ਵੀ ਖੜਾ, ਪ੍ਰੈਸ ਵੀ ਖੜੀ, ਮੀਡੀਆ ਵੀ ਖੜਾ, ਪ੍ਰੈਸ ਵੀ ਖੜੀ ਹੈ, ਸਪੀਕਰ ਤੇ ਪਾਇਆ ਮੈਂ ਫੋਨ। ਦੱਸਿਓ ਇਹਨਾਂ ਨੂੰ ਕੀ ਕਿਹਾ ਐਮਸੀ ਦੇ ਲਾਇਰ ਨੇ ਉੱਥੇ।
ਹਾਂ, ਕੋਰਟ ਦੇ ਵਿੱਚ ਉੱਥੇ ਗੱਲ ਹੋ ਰਹੀ ਸੀ ਵੀ ਰਿਗਾਰਡਿੰਗ ਕੰਪਲਾਈਂਸ, ਵੀ ਇਹ ਕੰਪਲਾਈਂਸ ਕਰੋ। ਤੇ ਮੈਂ ਮੇਰੀ ਗੱਲ ਹੋਈ ਸੀਗੀ ਆਪਣੇ ਉਹਦੇ ਨਾਲ ਜਿਹੜਾ ਆਪਣਾ ਐਮਸੀ ਵੱਲੋਂ ਪੇਸ਼ ਹੋਇਆ ਸੀਗਾ ਅਹ ਆਪਣਾ ਉਹ, ਅਹ ਆਪਣਾ ਉਹ ਕਹਿੰਦਾ ਉਹਦਾ ਕਹਿੰਦਾ ਇਹ GMADA ਦਾ ਪਰਵਿਊ ਦੇ ਵਿੱਚ ਹੈ, ਸਾਡੇ ਤਾਂ ਪਰਵਿਊ 'ਚ ਨਹੀਂ ਆਇਆ ਇਹ।
ਹਾਂਜੀ,
ਜੇ ਤਾਂ ਆਪਣਾ ਉੱਥੇ ਬਰਮਸ ਦੇ ਉੱਤੇ ਉਹ ਲਗਾਤੀ ਹੈ,
ਟਾਈਲਾਂ ਲਾਤੀਆਂ ਜਿਹੜੀਆਂ ਪੇਵਰਸ ਹੈ।
ਟਾਈਲਾਂ ਲਾਤੀਆਂ ਅਸੀਂ।
ਹੂੰ
ਤੇ GMADA ਵਾਲਾ ਉਹ ਕਹਿੰਦੇ ਵੀ ਕਿ ਤੁਸੀਂ ਉਹ GMADA ਵਾਲਾ ਵੀ ਖੜਾ ਹੈ, ਮੈਂ ਵੀ ਖੜਾ, ਫੁੱਲ ਕਰ ਦੋ ਪੈਟਰੋਲ।
GMADA ਵਾਲਾ ਵੀ ਭੱਜੀ ਦਾ ਜੀ ਹੈ ਸਾਡੇ ਤੋਂ।
ਹੂੰ
ਉਹ ਜੱਜ ਨੇ ਸਿੰਪਲ ਫਾਈਲ ਚੱਕਤੀ, ਵੀ ਨਹੀਂ ਕਰਿਆ।
ਲਓ ਜੀ, ਸੁਣ ਲਿਆ ਤੁਹਾਡੇ, ਉਹਨਾਂ ਨੇ ਕਿਹਾ ਵੀ ਪੰਜ ਫੁੱਟ ਹੈ, ਸਾਡਾ ਤਾਂ ਕੰਪਲਾਈਂਸ ਹੋਈ ਵੀ, ਅਸੀਂ ਟਾਈਲਾਂ ਲਾਤੀਆਂ, ਸਾਡਾ ਇਹ ਤੋਂ ਵੱਧ ਕੁਝ ਨਹੀਂ ਹੈ। GMADA ਨੇ ਜਵਾਬ ਦੇਣਾ। ਠੀਕ ਹੈ ਸਰ, ਓਕੇ ਜੀ।
ਕਿਹਨੂੰ ਬਣਾ ਰਹੇ ਇਹਦੇ ਵਿੱਚ?
ਜਿਹੜੇ ਵੀ ਅਫਸਰ ਉਰੇ ਧੱਕਾ ਕਰੂੰਗੇ, ਉਹਨਾਂ ਨੂੰ ਬਾਈ ਨੇਮ ਪਾਰਟੀ ਬਣਾਵਾਂਗੇ, ਉਹਨਾਂ ਨੂੰ ਵੀ ਆਪਣੇ ਅਹੁਦੇ ਦੀ ਦੁਰਵਰਤੋਂ ਕਰ ਰਹੇ ਆ ਉਹ। ਜਦੋਂ ਕੋਈ ਉੱਥੇ ਕੋਰਟ ਦੇ ਵਿੱਚ ਤੁਸੀਂ ਜਾ ਕੇ ਇਹ ਗੱਲ ਕਲੀਅਰ ਕਰਤੀ ਐਮਸੀ ਨੇ ਵੀ ਸਾਨੂੰ ਤਾਂ ਸਿਰਫ ਪੰਜ ਫੁੱਟ ਇਹਨਾਂ ਨੇ ਹੈਂਡਓਵਰ ਕੀਤਾ ਸੀ, ਅਸੀਂ ਆਪਣੀਆਂ ਟਾਈਲਾਂ ਲਾਤੀਆਂ, ਸਾਡਾ ਉਸ ਤੋਂ ਬਾਅਦ ਕੁਝ ਨਹੀਂ ਹੈਗਾ। ਇਸ ਤੋਂ ਬਾਅਦ ਇਹ ਕਿਸ ਕਪੈਸਿਟੀ 'ਚ ਐਮਸੀ ਉਰੇ ਆਈ ਹੈ? ਜਾਂ ਆਪਣਾ ਇਹ ਕੋਈ ਪਬਲਿਕ ਨੋਟਿਸ ਐਮਸੀ ਵਾਲੇ ਦਿਖਾ ਦੇਣ ਵੀ ਅੱਜ ਤੱਕ ਅਸੀਂ ਕੱਢਿਆ।
ਕੋਈ ਨੋਟਿਸ ਨਹੀਂ, ਕੋਈ
GMADA ਢਾਈ ਸਾਲ ਪੁਰਾਣਾ ਨੋਟਿਸ ਚੱਕੀ ਫਿਰਦਾ, ਅਖਬਾਰ 'ਚ ਕਢਾਇਆ ਵਾ।
ਕੋਈ ਕੋਈ ਸਾਨੂੰ ਕੋਈ ਨੋਟਿਸ ਨਹੀਂ ਮੇਰੇ ਪਾਸ।
ਕੀ ਉਹ ਸਫੀਸ਼ੀਐਂਟ ਹੈ? ਜਾਂ ਤੁਸੀਂ ਇੰਡੀਵਿਜੂਅਲੀ ਸਾਤੋਂ ਪੈਸੇ ਲੈਂਦੇ ਹੋ, ਤੁਸੀਂ ਪੀਐਲਸੀ ਚਾਰजेस ਦਸ ਪਰਸੈਂਟ ਐਕਸਟਰਾ ਲਏ ਹੋਏ ਆ ਸਾਤੋਂ ਕਾਰਨਰ ਪਲਾਟਸ ਦੇ, ਤੁਸੀਂ ਕਿਵੇਂ ਆ ਕੇ ਸਾਨੂੰ ਬਿਨਾਂ ਨੋਟਿਸ ਦਿੱਤੇ ਕਹਿ ਦੋਗੇ ਜੀ ਪਬਲਿਕ ਨੋਟਿਸ ਦੇ ਪ੍ਰਿਵਿਊ ਕਰਦੇ ਹੋ? ਜਦੋਂ ਪੀਐਲਸੀ ਚਾਰजेस ਲੈਂਦੇ ਹੋ, ਉਦੋਂ ਤਾਂ ਤੁਸੀਂ ਸਾਨੂੰ ਪਬਲਿਕ ਨਹੀਂ ਗਿਣਦੇ, ਜਦ ਤੱਕ ਤੁਹਾਨੂੰ ਕੱਲੇ ਕੱਲੇ ਤੋਂ ਪੈਸੇ ਚਾਹੀਦੇ ਆ। ਜਦ ਵੀ ਕਹਦੇ ਕਰੋ ਵੀ ਬਾਕੀਆਂ ਜਿੰਨੇ ਹੀ ਪੈਸੇ ਦੇ ਦਿਓ, ਫਾਲਤੂ ਕਾਹਨੂੰ ਲੈਣੇ ਆ?
ਕਮਿਸ਼ਨਰ ਸਾਹਿਬ, ਇਹ ਜਿਹੜੀ ਕਾਰਵਾਈ ਸ਼ੁਰੂ ਹੋਈ ਹੈ ਹਾਊਸਿਸ ਦੇ ਬਾਹਰ ਬਰਮਸ ਖਾਲੀ ਕਰਨ ਜਾਂ ਕਾਰਨਰ ਹਾਊਸਿਸ ਜਿਹੜੇ ਕਬਜ਼ੇ ਨੇ, ਇਹਦੇ ਬਾਰੇ ਦੱਸੋ ਕੀ ਕਾਰਵਾਈ ਸਰ?
ਇਹ ਨਾ ਇੱਕ ਦੋ ਹਜ਼ਾਰ ਵੀਹ ਦੇ ਵਿੱਚ ਆਨਰੇਬਲ ਹਾਈ ਕੋਰਟ ਦੀ ਜੱਜਮੈਂਟ ਸੀ ਕਿ ਮੋਹਾਲੀ ਦੇ ਜਿੰਨੀਆਂ ਵੀ ਇਨਕਰੋਚਮੈਂਟ ਸੀ ਨਾ ਪਬਲਿਕ ਸਪੇਸਿਸ ਦੇ ਵਿੱਚ, ਰੋਡ ਬਰਮਸ ਤੇ ਜਾਂ ਕਿਤੇ ਵੀ ਹੋਰ, ਉਹ ਸਾਰੀਆਂ ਹਟਾਈਆਂ ਜਾਣ। ਉਹਦੇ ਤੇ ਦੋ ਸਾਲ, ਆਈਲ ਬੀ ਓਨੈਸਟ ਕਿ ਅ, ਪ੍ਰਸ਼ਾਸਨ ਵੱਲੋਂ, ਸਾਡੇ ਵੱਲੋਂ ਜਾਂ GMADA ਵੱਲੋਂ ਕੋਈ ਜ਼ਿਆਦਾ ਵਧੀਆ ਕਾਰਵਾਈ ਨਹੀਂ ਕੀਤੀ ਗਈ ਤੇ then ਲੋਕ ਕੰਟੈਂਪਟ ਦੇ ਵਿੱਚ ਚਲੇ ਗਏ। ਸੋ ਆਨਰੇਬਲ ਕੋਰਟ ਨੇ ਕੰਟੈਂਪਟ ਦੇ ਵਿੱਚ ਸਾਨੂੰ ਆਰਡਰ ਪਾਸ ਕੀਤਾ ਸੀ ਕਿ ਤੁਸੀਂ ਇਮੀਡੀਏਟਲੀ ਇੱਥੇ ਕਾਰਵਾਈ ਸ਼ੁਰੂ ਕਰੋ ਔਰ ਇਹ ਕਬਜ਼ੇ ਸਾਰੇ ਹਟਾਓ। ਤੇ ਉਹਦੇ ਚੱਕਰ ਦੇ ਵਿੱਚ ਇਨਫੈਕਟ ਕਰਨੀ ਤਾਂ ਸਾਨੂੰ ਲਾਸਟ ਵੀਕ ਚਾਹੀਦੀ ਸੀ, ਪਰ ਕਿਉਂਕਿ ਸਮਾਗਮ ਚੱਲਦੇ ਪਏ ਸੀ ਅ, ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਮਾਗਮ ਦੇ, ਸੋ ਉਹਦੇ ਚੱਕਰ ਦੇ ਵਿੱਚ ਕਾਰਵਾਈ ਸ਼ੁਰੂ ਨਹੀਂ ਹੋ ਪਾਈ। ਕੱਲ ਅਸੀਂ ਕਾਰਵਾਈ ਸ਼ੁਰੂ ਕੀਤੀ ਹੈ। ਅੱਜ ਇਨਫੈਕਟ ਆਨਰੇਬਲ ਕੋਰਟ ਦੇ ਵਿੱਚ ਡੇਟ ਵੀ ਸੀ ਤੇ ਆਨਰੇਬਲ ਕੋਰਟ ਦੇ ਹੀ ਆਰਡਰ ਨੇ ਕਿ ਦੋ ਹਫ਼ਤਿਆਂ 'ਚ ਸਾਨੂੰ ਜਿਹੜੀ ਹੈ ਇਹ ਇਨਕਰੋਚਮੈਂਟ ਡਰਾਈਵ ਕੰਟੀਨਿਊ ਕਰਕੇ ਤੇ ਜਿੰਨੇ ਕਬਜ਼ੇ ਨੇ ਹਟਾ ਕੇ ਤੇ ਦੱਸੋ। ਮੇਰੀ ਪ੍ਰੈਸ ਦੇ ਰਾਹੀਂ ਤੁਹਾਨੂੰ ਬੇਨਤੀ ਹੈ, ਤੁਸੀਂ ਸਾਰੇ ਟੋਟਲੀ ਇਮਾਨਦਾਰੀ ਨਾਲ, ਕੋਈ ਬਾਇਸ ਨਹੀਂ ਹੈ, ਪਲੀਜ਼ ਲੋਕਾਂ ਨੂੰ ਅਵੇਅਰ ਕਰੋ। ਆਨਰੇਬਲ ਕੋਰਟ ਦਾ ਆਰਡਰ ਹੈ ਕਿ ਆਪੇ ਹੀ ਲੋਕ ਹਟਾ ਲੈਣ। ਅਸੀਂ ਕਿਸੇ ਦੇ ਘਰ ਜਾ ਕੇ ਜੀਸੀਬੀ ਦੇ ਨਾਲ ਅ, ਉਹਨਾਂ ਦੀ ਗ੍ਰਿਲ ਤੋੜਦੇ ਚੰਗੇ ਨਹੀਂ ਲੱਗਦੇ। ਲੋਕ ਆਪਣੇ ਆਪ ਹੀ ਹਟਾ ਲੈਣ, ਸਾਡੇ ਲਈ ਉਹ ਜ਼ਿਆਦਾ ਵਧੀਆ ਹੋਏਗਾ। ਅੱਜ ਮਾਰਨਿੰਗ ਦੇ ਵਿੱਚ I think paper ਦੇ ਵਿੱਚ ਮਾਨਯੋਗ ਡੀਸੀ ਨੇ ਵੀ ਇਹੀ ਅਪੀਲ ਕੀਤੀ ਹੈ। ਮੈਂ ਅ, ਆਪਣੇ ਵੱਲੋਂ, ਡੀਸੀ ਮੈਡਮ ਵੱਲੋਂ, ਸੀਏ GMADA ਵੱਲੋਂ ਮੈਂ ਇਹੀ ਅਪੀਲ ਕਰਦਾ ਤੁਹਾਡੇ ਥਰੂ ਸਾਰਿਆਂ ਨੂੰ ਕਿ ਸਾਡੀ ਜੁਆਇੰਟ ਡਰਾਈਵ ਹੈ ਤੇ ਆਨਰੇਬਲ ਕੋਰਟ ਦਾ ਹੁਕਮ ਹੈ ਤੇ ਕਾਈਂਡਲੀ ਸਾਡੇ 'ਚ ਸਹਿਯੋਗ ਕਰੋ ਔਰ ਇਹਨੂੰ ਪਲੀਜ਼ ਵੱਧ ਤੋਂ ਵੱਧ ਤੁਸੀਂ ਲੋਕਾਂ ਨੂੰ ਅਵੇਅਰ ਕਰੋ ਕਿ ਸਾਨੂੰ ਹਰੇਕ ਘਰ ਦੇ ਅੱਗੇ ਜਾ ਕੇ ਜੀਸੀਬੀ ਚਲਾਉਣ ਦੀ ਬਜਾਏ ਬਿਹਤਰ ਹੈ ਕਿ ਜਿਹੜੇ ਕਿਸੇ ਨੇ ਆਪਦੀਆਂ ਗਰਿੱਲਾਂ ਲਾਈਆਂ ਨੇ, ਆਪ ਪੱਟ ਲੈਣ। ਅਦਰਵਾਈਜ਼ ਕੀ ਹੋਏਗਾ ਕਿ ਉਹ ਨੁਕਸਾਨ ਵੀ ਹੁੰਦਾ ਹੈ, ਬਿਊਟੀਫਿਕੇਸ਼ਨ ਵੀ ਖਰਾਬ ਹੁੰਦੀ ਹੈ। ਬਿਹਤਰ ਹੈ ਲੋਕ ਆਪ ਰਿਮੂਵ ਕਰ ਦੇਣ।
ਕੁਝ ਹਾਈ ਅਫੀਸ਼ੀਅਲਸ ਨੇ ਮੋਹਾਲੀ ਦੇ ਵਿੱਚ, I don't want to name, ਉਹਨਾਂ ਨੇ ਕਈ ਵ- ਵੱਡੇ ਕਬਜ਼ੇ ਕੀਤੇ ਨੇ, ਜਿੱਦਾਂ ਤੁਸੀਂ ਵੀ ਦੱਸਿਆ ਵੀ ਲੋਕਾਂ ਨੇ ਕਈ ਉੱਚੇ ਉੱਚੇ ਕਬਜ਼ੇ ਕੀਤੇ ਨੇ।
ਜੀ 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 ਜੀ।
Will they be removed also?
ਨਹੀਂ, ਜਦੋਂ ਅਸੀਂ ਆਨਰੇਬਲ ਕੋਰਟ ਦਾ ਆਰਡਰ ਹੈ ਜੀ, ਕੋਰਟ ਦੇ ਹੁਕਮਾਂ ਦੇ ਸਾਹਮਣੇ ਕੋਈ ਉੱਚਾ ਜਾਂ ਨੀਵਾਂ ਨਹੀਂ ਹੁੰਦਾ ਗਾ ਜੀ। ਕੋਈ ਅਫੀਸ਼ੀਅਲ ਹੋਵੇ ਜਾਂ ਕੋਈ ਪੋਲੀਟੀਸ਼ੀਅਨ ਹੋਵੇ, ਜਿਹੜਾ ਵੀ ਹੋਏਗਾ ਜੋ ਜੇਸੀਬੀ ਦੇ ਅੱਗੇ ਆਏਗਾ ਔਰ ਇਲੀਗਲ ਹੋਏਗਾ, ਅਸੀਂ ਕੋਸ਼ਿਸ਼ ਕਰਾਂਗੇ ਕਿ ਚੱਕਿਆ ਜਾਏ। ਬਾਕੀ ਜੇ ਨਾ ਹੋਏਗਾ, ਆਨਰੇਬਲ ਕੋਰਟ ਨੂੰ ਕਵਾਂਗੇ ਜੀ ਕਿ ਜੇ ਤੁਸੀਂ ਸਾਨੂੰ ਹੁਕਮ ਦਿੱਤਾ ਤੇ ਸਾਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ। ਕੋਈ ਗੱਲ ਨਹੀਂ ਹੈ, ਪ੍ਰਸ਼ਾਸਨ ਤੋਂ ਉੱਪਰ ਕੋਈ ਨਹੀਂ ਹੁੰਦਾ ਗਾ ਜੀ।